ਕੀ ਨਾਮ ਹੈ ਤੁਹਾਡਾ ਜੀ?
ਹਜ਼ਾਰਾ ਸਿੰਘ।
ਅੱਛਾ, ਕਿਹੜੇ ਜਿਮ 'ਚ ਤੁਸੀਂ ਗਏ ਸੀ, ਕਦੋਂ ਦੀ ਘਟਨਾ ਹੈ ਜੀ ਇਹ ਜਿਹੜੀ ਵੀਡੀਓ ਸਾਹਮਣੇ ਵਾਇਰਲ ਹੈ?
ਬਰਨ ਜਿਮ 'ਚ ਬੱਤੀ ਸੈਕਟਰ ਜਿਹੜਾ ਮੋਤੀ ਮਹਿਲ ਦੇ ਨਾਲ ਆ, ਉੱਥੇ ਦੀ ਘਟਨਾ ਜੀ ਇਹ। ਸਵੇਰੇ ਮੈਂ ਜਿਮ ਲਗਾ ਰਿਹਾ ਸੀਗਾ ਅੱਠ ਸਾਢੇ ਅੱਠ ਵਜੇ ਦੇ ਕਰੀਬ, ਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ ਇੱਕ ਦੋ ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ।
ਹੂੰ
ਸਾਡਾ ਨਾਮਧਾਰੀ ਸਮਾਜ ਬਹੁਤ ਵੱਡਾ ਹੈ, ਅਸੀਂ ਉੱਥੇ ਤੱਕ ਇਹ ਗੱਲ ਜਾਊਗੀ, ਹੁਣ ਸਾਨੂੰ ਇਨਸਾਫ ਚਾਹੀਦਾ।
ਹੂੰ ਤੇ ਲੱਗਦਾ ਅ, ਦਸਤਾਰ ਦੀ ਬੇਅਦਬੀ ਕੀਤੀ ਹੈ।
ਬਿਲਕੁਲ ਬੇਅਦਬੀ ਕੀਤੀ ਜੀ, ਦਸਤਾਰ ਮੇਰੀ ਥੱਲੇ ਡਿੱਗੀ, ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ 'ਚ ਦਿਖਦਾ ਸਾਰਾ ਕੁਝ।
ਹੂੰ ਅੱਛਾ, ਜਿਵੇਂ ਗੁੰਡਾਗਰਦੀ ਤੇ ਲੱਗਦਾ ਨਹੀਂ ਅ, ਜਿਹੜੇ ਜਿਮ ਦੀ ਵੀ ਸਿਕਿਉਰਿਟੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਜਿਮ ਦੀ, ਦੋ ਚਾਰ ਟ੍ਰੇਨਰ ਕੋਲ ਖੜੇ ਹੋਣੇ ਚਾਹੀਦੇ ਆ।
ਹੂੰ
ਇਹ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੁ- ਹੋਣਾ ਹੀ ਨਹੀਂ ਚਾਹੀਦਾ ਉਹਨਾਂ ਦੇ ਹੁੰਦਿਆਂ ਹੋਇਆ ਇਹ।
ਥਾਣੇ ਦਰਖਾਸਤ ਦਿੱਤੀ ਸੀ ਹੁਣ?
ਦਰਖਾਸਤ ਦੇ ਕੇ ਆਏ ਆ ਜੀ, ਪਰ ਮੰਗ ਇਹ ਇਨਸਾਫ ਚਾਹੀਦਾ, ਬਣਦੀ ਕਾਰਵਾਈ ਕੀਤੀ ਜਾਵੇ।
ਮੰਗ ਕੀ ਹੈ? ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਨੂੰ ਪਰਚਾ ਕਰਵਾਇਆ ਜੀ, ਹੁਣੇ ਲਿਖਾ ਕੇ ਆਏ ਅੰਦਰ ਕੰਪਲੇਂਟ।
ਹੂੰ
ਤੁਹਾਡੀ ਭਾਜੀ ਕੋਈ ਨਿੱਜੀ ਰੰਜਿਸ਼ ਹੈ ਅਗਲੇ ਨਾਲ?
ਨਹੀਂ, ਕੋਈ ਰੰਜਿਸ਼ ਨਹੀਂ ਜੀ, ਕੋਈ ਰੰਜਿਸ਼ ਨਹੀਂ, ਬਸ ਐਕਸਾਈਜ਼ ਲਾਉਣ ਚਾਹੀਦਾ ਜਿੱਦਾਂ ਰੈਂਡਮ ਪੀਪਲ ਨੇ, ਹੋਰ ਕੀ ਆ।
ਹਾਂ ਹੂੰ ਅੱਗੇ ਵੀ ਕੋਈ ਬੋਲਚਾਲ ਵਗੈਰਾ ਹੁੰਦੀ ਰਹਿੰਦੀ ਸੀ ਕੋਈ?
ਨਹੀਂ, ਕੋਈ ਬੋਲਚਾਲ ਨਹੀਂ ਹੋਈ ਜੀ।
ਹਾਂ, ਅੱਗੇ ਵੀ ਇੱਦਾਂ ਦੇ ਕੋਈ ਸਿਲਸਿਲੇ ਚੱਲਦੇ ਪਏ ਆ ਉੱਥੇ? ਚੱਲਦੇ ਆਉਂਦੇ ਪਏ।
ਨਹੀਂ, ਹੁੰਦੀਆਂ ਰਹਿੰਦੀਆਂ ਉਹਨਾਂ ਦੀਆਂ, ਲੋਕ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ, ਆਪਾਂ ਤਾਂ ਆਪਣੀ ਐਕਸਰਸਾਈਜ਼ ਲਾਈ ਦੀ ਚੱਲ ਜਾਈਦਾ। ਜਿਮ ਦੀ ਰਿਸਪੌਂਸਿਬਿਲਟੀ ਵੀ ਬਣਦੀ ਆ
ਅੱਛਾ।
ਤੇ ਉਹ ਨੌਜਵਾਨ ਹੈ ਕੌਣ ਹੈ ਜੀ ਜਿਹਨੇ ਹਮਲਾ ਕੀਤਾ?
ਵੀ ਉਹ। ਗੌਰਵ ਸਚਦੇਵਾ।
ਅੱਛਾ ਜੀ, ਤੇ
ਅੱਛਾ, ਕਰਦਾ ਕੀ ਆ ਉਹ?
ਪਤਾ ਨਹੀਂ ਜੀ, ਮੈਂ ਨਹੀਂ ਜਾਣਦਾ ਉਹਨੂੰ।
ਅੱਛਾ।
ਕੋਈ ਹਥਿਆਰ ਵੀ ਸੀ ਉਹਦੇ ਕੋਲ?
ਹੋ ਸਕਦਾ ਹੋਵੇ, ਮੈਨੂੰ ਕੀ ਪਤਾ ਸੀ। ਮੈਂ ਅਨਕੌਂਸ਼ੀਅਸ ਹੋ ਗਿਆ ਜਦੋਂ ਉਹਨੇ ਇੱਦਾਂ ਕੀਤਾ, ਮੇਰੀ ਪੱਗ ਉਤਰ ਗਈ।
ਹੂੰ।
ਫਿਰ ਮੈਂ ਚੰਗਾ ਨਹੀਂ ਸਮਝਿਆ ਵੀ ਪੱਗ ਉਤਰੀ 'ਚ ਮੈਂ ਇੱਧਰ ਉੱਧਰ ਘੁੰਮਾਂ। ਫਿਰ ਮੈਂ ਨਾ- ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ।